ਹੈਲੋ ਦੋਸਤੋ, ਮੈਂ Ankit Singh Rana ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ favourite education platform Pratap Academy ਦੇ ਉੱਤੇ। ਤਾਂ ਬਈ ਇੱਕ ਬਹੁਤ ਖਾਸ, ਬਹੁਤ Special Announcement ਤੁਹਾਡੇ ਲਈ ਕਰਨੀ ਹੈ। ਤਾਂ ਜੋ ਵੀ ਨਵੇਂ ਸਟੂਡੈਂਟ ਹੈ ਚੈਨਲ ਦੇ ਉੱਤੇ, ਸਭ ਤੋਂ ਪਹਿਲਾਂ ਤਾਂ ਬਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਹੈ। ਤੇ Special Announcement ਕੀ ਹੈ? Special Announcement ਬਸ ਇਹ ਸਮਝ ਲਓ ਕਿ ਇਹ ਤੁਹਾਡੀ ਜ਼ਿੰਦਗੀ ਬਦਲਣ ਵਾਲੀ ਅਨਾਉਂਸਮੈਂਟ ਹੈ, ਠੀਕ ਹੈ। ਤੁਹਾਡੀ ਪੰਜਾਬ ਦੇ ਪੇਪਰਾਂ ਦੇ ਵਿੱਚ ਹੰਡਰਡ ਪਰਸੈਂਟ ਸਿਲੈਕਸ਼ਨ ਦੀ ਅਨਾਉਂਸਮੈਂਟ ਹੈਗੀ ਹੈ, ਠੀਕ ਹੈ। ਇਸ ਵੀਡੀਓ ਦੇ ਥੰਬਨੇਲ ਦੇ ਉੱਤੇ ਐਵੇਂ ਨਹੀਂ ਲਿਖਿਆ ਹੋਇਆ ਕਿ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਜੋ ਕਿਸੇ ਅਕੈਡਮੀ ਨੇ ਨਹੀਂ ਕਰਾਇਆ ਨਾ, ਉਹ ਤੁਹਾਨੂੰ Pratap Academy ਕਰਾਉਣ ਜਾ ਰਹੀ ਹੈ। ਇਹ ਐਵੇਂ ਗੱਲ ਨਹੀਂ ਲਿਖੀ ਹੋਈ ਹੈ। ਤਾਂ ਅਨਾਉਂਸਮੈਂਟ ਮੈਂ ਤੁਹਾਨੂੰ ਦੱਸ ਰਿਹਾ, ਬਸ ਇੱਕ ਮਿੰਟ ਰੁਕੋ, ਠੀਕ ਹੈ। ਸਭ ਤੋਂ ਪਹਿਲੀ ਗੱਲ, ਜੋ ਵੀ ਨਿਊ ਸਟੂਡੈਂਟ ਹੈਗੇ ਆ ਬਈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਨਾਲੇ ਇੱਕ Pratap Academy ਦੇ ਨਾਂ ਤੋਂ ਟੈਲੀਗ੍ਰਾਮ ਚੈਨਲ ਹੈ, ਉਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਵੀ ਹੈਗਾ ਆ, ਉਸ ਨੂੰ ਜਰੂਰ ਜੁਆਇਨ ਕਰ ਲਓ। ਜਿੰਨੀ ਵੀ ਕਲਾਸਾਂ ਹੁੰਦੀਆਂ YouTube ਦੇ ਉੱਤੇ, ਸਾਰੀਆਂ ਦੇ ਲਿੰਕ ਤੁਹਾਨੂੰ ਇੱਥੇ ਪ੍ਰੋਵਾਈਡ ਹੁੰਦੇ ਆ। ਪੰਜਾਬ ਦੇ ਐਗਜ਼ਾਮਸ ਦੀ ਬਹੁਤ ਵਧੀਆ ਤਰੀਕੇ ਨਾਲ ਤਿਆਰੀ ਕਰਾਈ ਜਾਂਦੀ ਹੈ। ਚੈਨਲ ਦੇ ਉੱਤੇ ਸਤਾਰਾਂ ਸੌ ਪਲੱਸ ਕਲਾਸਾਂ ਹੈਗੀਆਂ, ਤੁਸੀਂ ਜਾ ਕੇ ਦੇਖੋ, ਪਲੇਲਿਸਟਾਂ ਚੈੱਕ ਕਰੋ। ਇੰਨਾ ਕੁ ਡਾਟਾ ਤੁਹਾਨੂੰ ਪੇਡ ਬੈਚਾਂ ਦੇ ਵਿੱਚ ਨਹੀਂ ਮਿਲਦਾ ਅਕੈਡਮੀ ਦੇ, ਜਿੰਨਾ ਸਾਡੇ ਚੈਨਲ ਤੇ ਫ੍ਰੀ ਪਿਆ ਹੈ, ਠੀਕ ਹੈ। ਤਾਂ ਨਿਊ ਸਟੂਡੈਂਟਸ ਨੂੰ ਇਹ ਮੈਸੇਜ ਸੀਗਾ। ਬਾਕੀ ਆ ਦੋ ਨੰਬਰ ਹੈ, ਇਹਨਾਂ ਨੂੰ ਸੇਵ ਕਰ ਸਕਦੇ ਹੋ, ਕੋਈ ਇਨਫੋਰਮੇਸ਼ਨ ਚਾਹੀਦੀ ਹੈ ਕਾਲ ਕਰ ਸਕਦੇ ਹੋ, ਠੀਕ ਹੈ। ਕਿਸੇ ਬੈਚ ਨਾਲ ਜੁੜਨਾ ਹੈ ਤਾਂ ਸਾਡੀ ਐਪ ਹੈ Pratap Academy ਦੇ ਨਾਂ ਤੋਂ, ਆਈਫੋਨ ਯੂਜ਼ਰਸ ਵਾਸਤੇ ਵੀ ਤੇ ਐਂਡਰੋਇਡ ਯੂਜ਼ਰਸ ਵਾਸਤੇ ਵੀ, ਤੇ ਨਾਲ ਦੀ ਨਾਲ ਵਿੰਡੋ ਵਾਸਤੇ ਵੀ Pratap Academy ਹੀ ਐਪ ਹੈਗੀ ਹੈ। ਹੁਣ ਗੱਲ ਕਰਦੇ ਆਪਾਂ Special Announcement ਦੀ। ਬਈ Special Announcement ਕੀ ਹੈ? ਤਾਂ ਇੱਕ ਵਰਡ ਤੁਸੀਂ ਬਹੁਤ ਸੁਣ ਰਹੇ ਹੋਣੇ ਅੱਜ ਕੱਲ੍ਹ, ਕ੍ਰੈਸ਼ ਕੋਰਸ, ਕਿਉਂਕਿ ਇੱਕ ਤਾਂ ਐਕਸਾਈਜ਼ ਇੰਸਪੈਕਟਰ ਦੀ ਅਨਾਉਂਸਮੈਂਟ ਹੋ ਚੁੱਕੀ ਹੈ ਤੇ ਨੈਕਸਟ ਈਅਰ ਜੋ ਹੈ ਪੰਜਾਬ ਪੁਲਿਸ ਦੀ ਅਨਾਉਂਸਮੈਂਟ ਹੋਣੀ ਹੈ ਦੋ ਹਜ਼ਾਰ ਪੱਚੀ ਦੇ ਵਿੱਚ, ਠੀਕ ਹੈ। ਕਾਂਸਟੇਬਲ ਜਾਂ ਹੈੱਡ ਕਾਂਸਟੇਬਲ ਜਾਂ ਸਬ ਇੰਸਪੈਕਟਰ ਜੋ ਵੀ ਹੈ, ਠੀਕ ਹੈ। ਨਾਲੇ ਪਟਵਾਰੀ ਦਾ ਵੀ ਕੁਝ ਚੱਲ ਰਿਹਾ ਹੈ, ਜੋ ਵੀ ਹੈ ਦੋ ਹਜ਼ਾਰ ਪੱਚੀ ਚ ਪੋਸਟਾਂ ਤਾਂ ਆਣੀ ਹੈ, ਠੀਕ ਹੈ। ਤਾਂ ਬਹੁਤ ਜੀ ਅਕੈਡਮੀਆਂ, ਬਹੁਤ ਜੀ ਕੀ ਸਾਰੀ ਅਕੈਡਮੀਆਂ ਲਗਭਗ ਜੋ ਹੈ ਆਪਣੇ ਕੋਰਸਿਸ ਸਟਾਰਟ ਕਰ ਰਹੀ ਹੈ। ਤੇ ਇੱਕ ਕ੍ਰੈਸ਼ ਕੋਰਸ ਮੈਂ ਦੇਖਿਆ ਵੀ, ਮਤਲਬ ਕ੍ਰੈਸ਼ ਕੋਰਸ ਦੇ ਨਾਂ ਤੇ ਕੀ ਸਕੈਮ ਚੱਲ ਰਿਹਾ ਕਿ ਜਿਹੜੇ ਨਵੇਂ ਬੱਚੇ ਆ ਉਹਨਾਂ ਨੂੰ ਵੀ ਕ੍ਰੈਸ਼ ਕੋਰਸ ਵੇਚਿਆ ਜਾ ਰਿਹਾ ਹੈ, ਜਿਹੜੇ ਬੱਚੇ ਪਹਿਲੀ ਵਾਰ ਤਿਆਰੀ ਕਰਨ ਲੱਗ ਰਹੇ ਆ ਉਹਨਾਂ ਨੂੰ ਕ੍ਰੈਸ਼ ਕੋਰਸ ਵੇਚੇ ਜਾ ਰਹੇ ਆ ਦੋ ਦੋ ਮਹੀਨੇ ਦੇ, ਤਿੰਨ ਤਿੰਨ ਮਹੀਨੇ ਦੇ, ਹਨਾ। ਮੈਂ ਤੁਹਾਨੂੰ ਪਹਿਲਾਂ ਵੀ ਕਈ ਵੀਡੀਓ 'ਚ ਕਹਿ ਚੁੱਕਿਆ ਵੀ ਕ੍ਰੈਸ਼ ਕੋਰਸ ਜਿਹੜਾ ਹੈ ਉਹ ਨਵੇਂ ਬੱਚੇ ਵਾਸਤੇ ਤਾਂ ਹੈ ਹੀ ਨਹੀਂ। ਕ੍ਰੈਸ਼ ਕੋਰਸ ਬੇਸਿਕਲੀ ਸਿਰਫ ਅਕੈਡਮੀ ਵਾਸਤੇ ਬਣਿਆ ਹੁੰਦਾ ਹੈ, ਉਹਨਾਂ ਦੀ ਸੇਲ ਨੂੰ ਬੂਸਟ ਕਰਨ ਵਾਸਤੇ, ਪੈਸੇ ਕਮਾਉਣ ਦਾ ਇੱਕ ਧੰਦਾ ਹੈ, ਠੀਕ ਹੈ। ਤਾਂ ਨਵੇਂ ਬੱਚੇ ਨੂੰ ਤਾਂ ਕਦੇ ਵੀ ਕਿਸੇ ਕ੍ਰੈਸ਼ ਕੋਰਸ ਨਾਲ ਨਹੀਂ ਜੁੜਨਾ ਚਾਹੀਦਾ। ਕ੍ਰੈਸ਼ ਕੋਰਸ ਹਲਕਾ ਫੁਲਕਾ ਜੋ ਹੈ, ਜਿਨ੍ਹਾਂ ਨੇ ਪਹਿਲਾਂ ਸਿਲੇਬਸ ਕਰਿਆ ਹੋਇਆ ਹੈ ਸਾਰਾ, ਜਸਟ ਇੱਕ ਆਪਣੇ ਆਪ ਨੂੰ ਥੋੜਾ ਜਿਹਾ ਰਿਵਾਈਜ਼ ਕਰਨਾ ਹੈ, ਉਹਨਾਂ ਵਾਸਤੇ ਹੁੰਦਾ ਹੈ। ਕ੍ਰੈਸ਼ ਕੋਰਸ ਦੇ ਵਿੱਚ ਉੱਪਰੋਂ ਉੱਪਰੋਂ ਅਕੈਡਮੀਆਂ ਕਰਾ ਕੇ ਕੰਮ ਆਪਣਾ ਜੋ ਹੈ ਪੈਸੇ ਪੂਸੇ ਕਮਾ ਕੇ ਸਾਈਡ 'ਚ ਹੋ ਜਾਂਦੀ ਹੈ, ਠੀਕ ਹੈ। ਪਰ ਫਿਰ ਵੀ ਚਲੋ ਕੋਈ ਗੱਲ ਨਹੀਂ, ਕਈ ਬੱਚੇ ਨੂੰ ਸੈਟੀਸਫੈਕਸ਼ਨ ਕ੍ਰੈਸ਼ ਕੋਰਸ ਤੋਂ ਹੀ ਆਉਂਦੀ ਹੈ। ਤਾਂ ਅਨਾਉਂਸਮੈਂਟ ਕੀ ਹੈ, ਮੇਨ ਗੱਲ ਇਹ ਹੈ, ਇਹ ਜਿਹੜੀ ਇੰਨੀ ਵੱਡੀ ਗੱਲ ਲਿਖਤੀ ਨਾ, ਇਹ ਕਿਉਂ ਲਿਖੀ ਹੈ, ਵਾਈ ਕਿ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਜੋ ਕਿਸੇ ਅਕੈਡਮੀ ਨੇ ਨਹੀਂ ਕਰਾਇਆ। ਤਾਂ ਅਕੈਡਮੀਆਂ ਕ੍ਰੈਸ਼ ਕੋਰਸ ਵੇਚਦੀ ਹੈ, ਆਪਾਂ ਤੁਹਾਨੂੰ ਕ੍ਰੈਸ਼ ਕੋਰਸ ਫ੍ਰੀ ਕਰਾਵਾਂਗੇ, ਟੋਟਲੀ ਫ੍ਰੀ, ਠੀਕ ਹੈ। ਤੇ ਉਹ ਵੀ ਇਹ ਨਹੀਂ ਕਿ ਉੱਪਰੋਂ ਉੱਪਰੋਂ ਕਰਾਤਾ, ਜੀ ਨਹੀਂ, ਬਿਲਕੁਲ ਬੇਸਿਕ ਤੋਂ ਸ਼ੁਰੂ ਕਰਕੇ, ਬਿਲਕੁਲ ਬੇਸਿਕ ਤੋਂ ਬਿਲਕੁਲ ਹਾਇਰ ਲੈਵਲ ਤੱਕ, ਠੀਕ ਹੈ, ਬਿਲਕੁਲ ਹਾਈ ਲੈਵਲ ਤੱਕ।
ਇਹ ਕ੍ਰੈਸ਼ ਕੋਰਸ ਕਰਾਵਾਂਗੇ। ਕਿਸੇ ਨੂੰ ਕੁਝ ਵੀ ਇੱਕ ਰੁਪਈਆ ਵੀ ਕਿਸੇ ਨੂੰ ਪੇਡ ਨਹੀਂ ਕਰਨਾ, ਕੋਈ ਪੈਸਾ ਨਹੀਂ ਕਿਸੇ ਨੂੰ ਦੇਣਾ, ਠੀਕ ਹੈ। ਸਾਰਾ ਕ੍ਰੈਸ਼ ਕੋਰਸ YouTube ਤੇ ਹੋਵੇਗਾ, ਸਾਰਾ ਦਾ ਸਾਰਾ, ਠੀਕ ਹੈ। ਕੋਈ ਕਲਾਸ ਹਾਈਡ ਨਹੀਂ ਹੋਏਗੀ, ਹਰ ਇੱਕ ਕਲਾਸ ਤੁਹਾਡੇ ਲਈ ਹੋਏਗੀ, ਸਾਰਾ ਕ੍ਰੈਸ਼ ਕੋਰਸ। ਹੁਣ ਇਹ ਕ੍ਰੈਸ਼ ਕੋਰਸ ਭਾਈ ਕਿਹੜੇ ਸਬਜੈਕਟ ਦਾ ਹੈ? ਭਾਈ ਉਸੇ ਸਬਜੈਕਟ ਦਾ ਹੈ ਜਿਸ ਤੋਂ ਸਭ ਤੋਂ ਜ਼ਿਆਦਾ ਬੱਚੇ ਡਰਦੇ ਆ ਪੰਜਾਬ ਦੇ, ਮੈਥ ਦੀ ਗੱਲ ਹੋ ਰਹੀ ਹੈ। ਆ ਹੈ legend, one man army. Math ਤੇ ਰੀਜ਼ਨਿੰਗ ਇਹਦਾ ਕੋਈ ਤੋੜ ਨਹੀਂ ਹੈ ਬਈ ਪੰਜਾਬ 'ਚ। ਕੋਈ ਆਪਣੇ ਆਪ ਨੂੰ ਕਿੰਨਾ ਵੱਡੀ ਤੋਪ ਬਣ ਜੇ ਕਿ ਹਾਂ ਮੈਂ ਮੈਥ ਇਹ ਕਰਾ ਦੂੰ, ਉਹ ਕਰਾ ਦੂੰ, deep sir ਤੋਂ ਵਧੀਆ, ਇਹ ਮੇਰਾ ਪਰਸਨਲ ਐਕਸਪੀਰੀਅੰਸ ਹੈ, deep sir ਤੋਂ ਵਧੀਆ ਇਸ ਟਾਈਮ ਪੰਜਾਬ 'ਚ ਕੋਈ ਤੁਹਾਨੂੰ ਮੈਥ, ਕੋਈ ਰੀਜ਼ਨਿੰਗ ਨਹੀਂ ਕਰਾ ਸਕਦਾ। ਜਿਹੜੇ ਇਹਨਾਂ ਦੇ ਸਟੂਡੈਂਟ ਹੈ, ਤੁਸੀਂ ਉਹਨਾਂ ਤੋਂ ਪੁੱਛ ਕੇ ਦੇਖ ਸਕਦੇ ਹੋ, ਇਹਨਾਂ ਦੇ ਬੈਚ ਦੇ ਵਿੱਚ ਜਿਹੜੇ ਜੁੜੇ ਹੋਏ ਆ ਉਹਨਾਂ ਦਾ ਐਕਸਪੀਰੀਅੰਸ ਲੈ ਕੇ ਦੇਖ ਸਕਦੇ ਹੋ, ਗਰੰਟੀ ਹੈ ਬਾਈ, ਠੀਕ ਹੈ। ਤੇ ਹੁਣ ਕ੍ਰੈਸ਼ ਕੋਰਸ ਸ਼ੁਰੂ ਕਰਾਂਗੇ ਆਪਾਂ, ਬਿਲਕੁਲ ਫ੍ਰੀ ਹੋਏਗਾ YouTube ਦੇ ਉੱਤੇ। ਤੇ ਇੱਥੇ ਲਿਖਿਆ ਹੈ ਨਾ ਕੰਪਲੀਟ ਕ੍ਰੈਸ਼ ਕੋਰਸ। ਕੰਪਲੀਟ ਦਾ ਮਤਲਬ ਪਤਾ ਕੀ ਹੁੰਦਾ ਹੈ? ਕੰਪਲੀਟ ਦਾ ਮਤਲਬ ਹੈ ਪੂਰਾ ਦਾ ਪੂਰਾ ਮੈਥ ਕੰਪਲੀਟ, ਜਿਹੜਾ ਪੰਜਾਬ ਦੇ ਪੇਪਰਾਂ ਲਈ ਇੰਪੋਰਟੈਂਟ ਹੈ। ਇੱਕ ਇੱਕ ਚੈਪਟਰ, ਚਾਹੇ ਉਹਦੇ ਤੋਂ ਇੱਕ ਕੁਐਸਚਨ ਵੀ ਆਂਦਾ ਹੈ ਤਾਂ ਵੀ ਉਸ ਚੈਪਟਰ ਨੂੰ ਆਪਾਂ ਕਰਾਂਗੇ, ਫ੍ਰੀ ਆਫ ਕੋਸਟ ਕਰਾਂਗੇ, YouTube ਤੇ ਕਰਾਂਗੇ ਉਸ ਕ੍ਰੈਸ਼ ਕੋਰਸ ਦੇ ਵਿੱਚ, ਠੀਕ ਹੈ। ਕੋਈ ਕਲਾਸ ਹਾਈਡ ਨਹੀਂ ਹੋਏਗੀ, ਸਾਰੀ ਦੀ ਸਾਰੀ ਓਪਨ ਰਹਿਣਗੀ, ਸਾਰਾ ਲਾਈਵ ਆ ਕੇ ਤੁਹਾਨੂੰ deep sir ਇੱਕ ਕ੍ਰੈਸ਼ ਕੋਰਸ ਕੰਪਲੀਟ ਕਰਾਣਗੇ। ਤੇ ਇਹ ਮੇਰੀ ਗਾਰੰਟੀ ਹੈ, ਮੇਰਾ ਚੈਲੰਜ ਹੈ। ਤੁਹਾਡੇ ਯਾਰ ਮਿੱਤਰਾਂ ਨੇ ਕਿਸੇ ਅਕੈਡਮੀ ਦੇ ਪੇਡ ਬੈਚ ਲਏ ਹੋਣੇ, ਠੀਕ ਹੈ, ਕ੍ਰੈਸ਼ ਕੋਰਸ ਲਏ ਹੋਣੇ, ਫੁੱਲ ਫਾਊਂਡੇਸ਼ਨ ਬੈਚ ਲਏ ਹੋਣੇ, ਸਪੈਸ਼ਲ ਮੈਥ ਦੇ ਬੈਚ ਲਏ ਹੋਣੇ। ਪੰਜਾਬ ਦੀ ਕਿਸੇ ਵੀ ਅਕੈਡਮੀ, ਚਾਹੇ ਬਠਿੰਡੇ ਹੈ, ਚਾਹੇ ਚੰਡੀਗੜ੍ਹ ਹੈ, ਮਾਨਸਾ, ਅਬੋਹਰ, ਕਿਤੇ ਵੀ ਹੈ, ਪਟਿਆਲੇ, ਸਾਰੀ ਅਕੈਡਮੀਆਂ ਦੇ ਕਿਸੇ ਵੀ ਪੇਡ ਬੈਚ ਦੇ ਨਾਲ ਕੰਪੇਅਰ ਕਰਕੇ ਦੇਖ ਲਿਓ ਸਾਡਾ ਫ੍ਰੀ ਵਾਲਾ ਜਿਹੜਾ YouTube ਤੇ ਕ੍ਰੈਸ਼ ਕੋਰਸ ਬੈਚ ਹੋਏਗਾ। ਇਹ ਮੇਰਾ ਚੈਲੰਜ ਹੈ, ਮੈਨੂੰ ਪੱਕਾ ਭਰੋਸਾ ਹੈ, ਠੀਕ ਹੈ। ਮੈਂ ਜਾਣਦਾ ਸਾਰੀ ਅਕੈਡਮੀਆਂ ਦੇ ਕੋਲ ਆਉਂਦੇ ਆ, ਮੈਨੂੰ ਪਤਾ ਹੈ, ਠੀਕ ਹੈ, ਕੌਣ ਅਕੈਡਮੀ ਕਿੰਨੇ ਪਾਣੀ 'ਚ ਹੈ, ਕਿਹੜਾ ਜਿਹੜਾ ਹੈ ਇੰਸਟੀਚਿਊਟ ਕਿਸ ਤਰ੍ਹਾਂ ਦਾ ਕੰਟੈਂਟ ਪ੍ਰੋਵਾਈਡ ਕਰਦਾ ਹੈ, ਆਪਾਂ ਜਾਣਦੇ ਹਾਂ ਸਾਰਿਆਂ ਨੂੰ, ਠੀਕ ਹੈ। ਤਾਂ ਇਹ ਮੇਰੀ ਗਾਰੰਟੀ ਹੈ, ਕੋਈ ਵੀ ਹੋਵੇ, ਠੀਕ ਹੈ, ਕੋਈ ਵੀ ਹੋਵੇ, ਕਿਸੇ ਵੀ ਪੇਡ ਬੈਚ ਨਾਲ ਤੁਸੀਂ ਕੰਪੇਅਰ ਕਰ ਲਓ ਸਾਡੇ ਫ੍ਰੀ ਵਾਲੇ ਬੈਚ ਨੂੰ, ਠੀਕ ਹੈ, ਓਕੇ। ਤਾਂ ਕਿਹੜੇ ਕਿਹੜੇ ਚੈਪਟਰ ਕਰਨਗੇ, ਕਦੋਂ ਕਰਨਗੇ, ਐਵਰੀਥਿੰਗ ਮੈਂ ਤੁਹਾਨੂੰ ਪੂਰੀ ਡਿਟੇਲ ਦੱਸ ਰਿਹਾ ਭਾਈ, ਠੀਕ ਹੈ। ਧਿਆਨ ਨਾਲ ਨੋਟ ਕਰ ਲਿਓ, ਖਾਸ ਤੌਰ ਤੇ ਨਵੇਂ ਸਟੂਡੈਂਟ ਜਿਨ੍ਹਾਂ ਨੇ ਮੈਥ ਨੂੰ ਬਿਲਕੁਲ ਬੇਸਿਕ ਤੋਂ ਸਟਾਰਟ ਕਰਨਾ ਹੈ ਤੇ ਹਾਇਰ ਲੈਵਲ ਤੱਕ। ਜਿਹੜੇ ਕਹਿੰਦੇ ਨੇ ਵੀ ਸਾਡਾ ਮੈਥ ਜ਼ੀਰੋ ਹੈ, ਜ਼ੀਰੋ ਕਿਸੇ ਦਾ ਨਹੀਂ ਹੁੰਦਾ, ਸਮਝੇ ਗੱਲ? ਓਕੇ। ਤਾਂ ਟੋਟਲ ਬਾਈ ਟੌਪਿਕ ਹੋਣਗੇ, ਯਾਨੀ ਬਾਈ ਚੈਪਟਰ ਹੋਣਗੇ ਜਿਨ੍ਹਾਂ ਤੋਂ ਪੰਜਾਬ ਦੇ ਪੇਪਰਾਂ 'ਚ ਕੁਐਸਚਨ ਪੁੱਛਿਆ ਜਾਂਦਾ ਹੈ। ਪੇਪਰ ਕੋਈ ਵੀ ਹੋਵੇ, ਚਾਹੇ ਟ੍ਰਿਪਲ ਐਸ ਬੀ ਦਾ ਹੈ, ਚਾਹੇ ਪੰਜਾਬ ਪੁਲਿਸ ਦਾ ਹੈ, ਜਿਹੜੀ ਟੀ ਸੀ ਐਸ ਏਜੰਸੀ ਲੈਂਦੀ ਹੈ। ਸੌ ਦਿਨ ਲੱਗਣਗੇ ਇਹਨਾਂ ਬਾਈ ਚੈਪਟਰਾਂ ਨੂੰ ਕੰਪਲੀਟ ਕਰਨ ਦੇ ਵਿੱਚ, ਸੌ ਦਿਨ, ਠੀਕ ਹੈ ਜੀ। ਉਸ ਤੋਂ ਵੱਧ ਵੀ ਲੱਗ ਸਕਦੇ ਆ, ਇੱਕ ਆਪਾਂ ਨੇ ਇੱਕ ਐਵਰੇਜ ਰੱਖਿਆ ਹੈ। ਤੇ ਇਹਨਾਂ ਸਾਰਿਆਂ ਦੀ ਹਰ ਇੱਕ ਟਾਈਪ ਨੂੰ ਜੇ ਆਪਾਂ ਕਵਰ ਕਰੀਏ ਤਾਂ ਸੌ, ਸੌ ਨਹੀਂ, ਇੱਕ ਹਜ਼ਾਰ ਪਲੱਸ ਜਿਹੜੇ ਹੈ ਕੁਐਸਚਨ ਬਣਦੇ ਆ, ਸੌ ਦਿਨਾਂ 'ਚ ਕਵਰ ਹੋਣਗੇ।
ਠੀਕ ਹੈ। ਚੈਪਟਰ ਕਿਹੜੇ ਕਿਹੜੇ ਆ, ਕਿੰਨੇ ਦਿਨ ਕਿਹੜਾ ਚੈਪਟਰ ਚੱਲੇਗਾ, ਪੂਰਾ ਟਾਈਮ ਟੇਬਲ ਮੈਂ ਸ਼ਡਿਊਲ ਤੁਹਾਨੂੰ ਦੱਸ ਰਿਹਾ ਭਾਈ, ਆ ਨੋਟ ਡਾਊਨ ਕਰ ਲਿਓ। ਤੇ ਇਹ ਜਿਹੜੀ ਕ੍ਰੋਨੋਲੋਜੀ ਲਿਖੀ ਹੈ ਨਾ, ਇਸੇ ਕ੍ਰੋਨੋਲੋਜੀ 'ਚ ਚੱਲੇਗਾ ਵੀ ਪਹਿਲਾ ਚੈਪਟਰ ਆਪਾਂ ਕਰਾਂਗੇ ਰੇਸ਼ੋ ਦਾ, ਠੀਕ ਹੈ। ਇਹ ਪੰਜ ਦਿਨ ਚੱਲੇਗਾ, ਸੱਠ ਪਲੱਸ ਕੁਐਸਚਨ ਹੋਣਗੇ, ਠੀਕ ਹੈ। ਹਰ ਇੱਕ ਟਾਈਪ ਨੂੰ ਕਵਰ ਕਰਿਆ ਜਾਏਗਾ। ਫਿਰ ਐਵਰੇਜ ਦਾ ਹੋਏਗਾ, ਫਿਰ ਪਰਸੈਂਟੇਜ, ਇਦਾਂ ਕਰਕੇ ਸੱਤ ਚੈਪਟਰ ਇਹ ਹੋ ਗਏ। ਇਹ ਦਿਨ ਲਿਖੇ ਹੋਏ ਆ, ਕਿਹੜਾ ਚੈਪਟਰ ਕਿੰਨੇ ਦਿਨ ਚੱਲੇਗਾ, ਕਿੰਨੇ ਕੁਐਸਚਨ ਹੋਣਗੇ, ਕੁਐਸਚਨ ਅਪ ਡਾਊਨ ਹੋ ਸਕਦੇ ਆ, ਠੀਕ ਹੈ। ਦਿਨ ਵੀ ਇੱਕ ਅੱਧਾ ਦਿਨ ਉੱਪਰ ਨੀਚੇ ਹੋ ਸਕਦਾ ਹੈ। ਫਿਰ ਅੱਠਵਾਂ ਚੈਪਟਰ ਟਾਈਮ ਐਂਡ ਵਰਕ, ਫਿਰ ਨੌਵਾਂ chapter work and wages pipe, ਠੀਕ ਹੈ, ages, compound interest, simple interest, ਚੌਦਾਂ ਚੈਪਟਰ ਹੋ ਗਏ ਨੇ। ਫਿਰ ਉਸ ਤੋਂ ਬਾਅਦ ਬਈ ਪੰਦਰਵਾਂ, ਸੋਲ੍ਹਵਾਂ, ਸਤਾਰਾਂ, ਅਠਾਰਾਂ, ਉੱਨੀ ਨੰਬਰ ਸਿਸਟਮ, ਠੀਕ ਹੈ। ਦਸ ਬਾਰਾਂ ਦਿਨ ਤਾਂ ਨੰਬਰ ਸਿਸਟਮ ਚੱਲੇਗਾ। ਕਈ ਅਕੈਡਮੀਆਂ ਤਾਂ ਇੱਕ ਮਹੀਨੇ 'ਚ ਪੂਰਾ ਮੈਥ ਨਿਬੇੜ ਦਿੰਦੀ ਹੈ, ਠੀਕ ਹੈ। ਇੰਨਾ ਮਾੜਾ ਹਾਲ ਹੈ ਆਫਲਾਈਨ ਦੇ ਵਿੱਚ, ਠੀਕ ਹੈ। ਤਾਂ ਜਿਹੜੀ ਤੁਸੀਂ ਆਫਲਾਈਨ ਅਕੈਡਮੀ 'ਚ ਪੜ੍ਹਦੇ ਹੋ ਨਾ, ਉਹਨਾਂ ਤੋਂ ਵੀ ਪੁੱਛੋ ਕਿ ਇਹ ਟੌਪਿਕ ਤੁਸੀਂ ਕਿਉਂ ਨਹੀਂ ਕਰਾ ਰਹੇ ਭਾਈ, ਠੀਕ ਹੈ। ਉਸ ਤੋਂ ਇਲਾਵਾ, ਠੀਕ ਹੈ, ਡੀਆਈ ਹੋ ਗਿਆ, ਪ੍ਰੋਬਲਮ ਬੇਸਡ ਔਨ ਵਰਡਸ ਹੋ ਗਿਆ, ਮੈਂਸੂਰੇਸ਼ਨ ਹੋ ਗਿਆ, ਟੂ ਡੀ ਥ੍ਰੀ ਡੀ, ਆ ਸਾਰੇ ਚੈਪਟਰ ਤੁਹਾਨੂੰ ਕਰਾਏ ਜਾਣਗੇ। ਲਗਭਗ ਅਪਰੋਕਸ ਜਿਹੜਾ ਹੈ ਸੌ ਦਿਨ ਲੱਗ ਜਾਣਗੇ ਬਾਈ, ਠੀਕ ਹੈ। ਯਾਨੀ ਤੁਸੀਂ ਮੰਨ ਕੇ ਚੱਲੋ ਕਿ ਜੇ ਸੰਡੇ, ਕਿਉਂਕਿ ਸੰਡੇ ਆਫ ਹੁੰਦਾ ਹੈ, ਤਾਂ ਚਾਰ ਮਹੀਨੇ ਤੱਕ ਜਾਂ ਸਾਢੇ ਤਿੰਨ ਮਹੀਨੇ ਇਹ ਬੈਚ ਆਪਣਾ ਚੱਲਣਾ ਹੈ, ਠੀਕ ਹੈ। ਫ੍ਰੀ ਕ੍ਰੈਸ਼ ਕੋਰਸ ਹੈ। ਫੇਰ ਕਹਿ ਰਿਹਾ, ਅਕੈਡਮੀ ਦੇ ਪੇਡ ਨਾਲ ਕੰਪੇਅਰ ਕਰ ਲਿਓ, ਸਾਡਾ ਫ੍ਰੀ ਵਾਲੇ ਦਾ ਕੰਟੈਂਟ ਉਹਨਾਂ ਤੋਂ ਕਿਤੇ ਵਧੀਆ, ਸਾਡੇ ਵਾਲੇ ਦੇ ਕਨਸੈਪਟ ਕਰਾਉਣ ਦੇ ਤਰੀਕੇ ਉਹਨਾਂ ਤੋਂ ਕਿਤੇ ਵਧੀਆ ਤੁਹਾਨੂੰ ਮਿਲਣਗੇ, ਇਹ ਗਰੰਟੀ ਹੈ। ਤਾਂ ਜਿਹੜਾ ਬੱਚਾ ਸਾਡੇ ਨਾਲ ਸੌ ਡੇਜ਼ ਆ ਜਿਹੜਾ ਚੈਲੰਜ ਹੈ ਇਸ ਨੂੰ ਅਸੈਪਟ ਕਰੇਗਾ, ਉਹ ਗਰੰਟੀ ਹੈ ਉਹਦਾ ਪੰਜਾਬ ਦੇ ਕਿਸੇ ਪੇਪਰ 'ਚ ਕੋਈ ਮਾਰਕਸ ਕੱਟ ਹੀ ਨਹੀਂ ਸਕਦਾ, ਮੈਥ ਦਾ ਕੋਈ ਨਹੀਂ ਕੱਟੇਗਾ, ਠੀਕ ਹੈ। ਬਤਸੱਲੀ ਨਾਲ ਇਹ ਸੌ ਦਿਨ ਦਾ ਚੈਲੰਜ ਅਸੈਪਟ ਕਰਨਾ ਹੈ ਤੇ ਇੱਕ ਇੱਕ ਟੌਪਿਕ ਨੂੰ ਕਵਰ ਕਰਦੇ ਚੱਲਣਾ ਹੈ, ਬਿਲਕੁਲ ਆਰਾਮ ਨਾਲ, ਸਮੂਥਲੀ। ਕੋਈ ਟੈਨਸ਼ਨ ਨਹੀਂ ਲੈਣੀ, ਕੋਈ ਸਟ੍ਰੈਸ ਨਹੀਂ ਲੈਣੀ ਕਿ ਮੇਰਾ ਜੀ ਸੱਠ ਦਿਨਾਂ ਬਾਅਦ ਐਗਜ਼ਾਮ ਹੈ, ਮੇਰਾ ਫਟਾਫਟ ਕਵਰ ਕਰਾ ਦਿਓ ਜੀ। ਨਹੀਂ, ਆਪਾਂ ਨੇ ਪਹਿਲਾਂ ਟਾਰਗੇਟ ਲੈ ਕੇ ਚੱਲਣਾ ਹੈ ਕਿ ਆਪਾਂ ਨੂੰ ਸਾਰਾ ਮੈਥ ਕਰਨਾ ਹੈ ਵਧੀਆ ਤਰੀਕੇ ਨਾਲ, ਠੀਕ ਹੈ। ਹੁਣ ਕਈ ਬੱਚੇ ਕਹਿਣਗੇ ਕਿ ਸਰ, ਆਪਾਂ ਨੇ ਤਾਂ ਤੁਹਾਡਾ ਮੈਥ ਮੈਜਿਕ ਦਾ ਕੋਰਸ ਬਾਈ ਕਰਿਆ, ਕਿਉਂਕਿ ਹੁਣੇ ਆਫ ਚੱਲ ਰਿਹਾ ਸੀਗਾ ਤੀਹ ਪੈਂਤੀ ਪਰਸੈਂਟ ਦਾ, ਕਈਆਂ ਨੇ ਜਿਹੜਾ ਹੈ ਸਿਲੈਕਸ਼ਨ ਬੈਚ ਨੂੰ ਲਿਆ, ਕਿ ਫਿਰ ਆਪਾਂ ਨੇ ਤਾਂ ਪੈਸੇ ਲਾਤੇ, ਹੁਣ ਤੁਸੀਂ ਸਾਰਾ ਫ੍ਰੀ ਕਰਾ ਰਹੇ ਹੋ, ਕੀ ਫਰਕ ਹੈ ਦੋਹਾਂ 'ਚ? ਦੇਖੋ, ਜਿਹੜੇ ਬਹੁਤ ਪੁਰਾਣੇ ਬੱਚੇ ਆ ਉਹਨਾਂ ਨੂੰ ਤਾਂ ਪਤਾ ਹੈ ਕੀ ਫਰਕ ਹੈ, ਪਰ ਕੁਝ ਜਿਹੜੇ ਨਵੇਂ ਜੁੜੇ ਆ, ਜਿਨ੍ਹਾਂ ਨੇ ਰੀਸੈਂਟਲੀ ਲਾਸਟ ਵੀਕ ਜੁਆਇਨ ਕਰਿਆ ਹੈ, ਮੈਂ ਉਹਨਾਂ ਨੂੰ ਵੀ ਵੀਡੀਓ ਦੇ ਐਂਡ 'ਚ ਬਿਲਕੁਲ ਦੱਸ ਦੂੰਗਾ ਕਿ ਪੇਡ ਜਿਹੜਾ ਹੈ ਸਾਡਾ ਫਾਊਂਡੇਸ਼ਨ ਬੈਚ ਤੇ ਮੈਥ ਮੈਜਿਕ ਬੈਚ, ਉਹਦੇ 'ਚ ਤੇ ਆਪਣੇ ਕ੍ਰੈਸ਼ ਕੋਰਸ 'ਚ ਕੀ ਫਰਕ ਹੈ, ਠੀਕ ਹੈ। ਥੋੜਾ ਜਿਹਾ ਫਰਕ ਹੈ, ਦੱਸ ਦੂੰਗਾ, ਠੀਕ ਹੈ। ਓਕੇ ਬਈ, ਤਾਂ ਇਹ ਸੌ ਦਿਨ ਚੱਲੇਗਾ, ਸਾਰੇ ਚੈਪਟਰ ਹੋਣਗੇ, ਐਵਰੀ ਟਾਈਪ ਕਵਰ ਹੋਏਗੀ, ਕੁਝ ਵੀ ਕੋਈ ਵੀ ਵੀਡੀਓ ਹਾਈਡ ਨਹੀਂ ਹੋਏਗੀ। ਤਾਂ ਇਹ ਨੋਟ ਡਾਊਨ ਕਰ ਲਓ। ਸਟਾਰਟ ਕਦੋਂ ਹੋਏਗਾ? ਮੇਨ ਮੁੱਦੇ ਤੇ ਆਓ, ਐਵੇਂ ਮੁੱਦਾ ਆ ਗਏ ਮੁੱਦੇ ਤੇ। ਅਠਾਰਾਂ ਦਸੰਬਰ ਹੈ ਬਈ, ਅਠਾਰਾਂ ਦਸੰਬਰ ਦੂਰ ਨਹੀਂ ਹੈਗੀ, ਇੱਕ ਦੋ ਦਿਨ ਹੈ ਆਪਣੇ ਕੋਲ। ਅਠਾਰਾਂ ਦਸੰਬਰ ਤੋਂ ਬੈਚ ਸ਼ੁਰੂ ਆ, ਸਵਾ ਬਾਰਾਂ ਦਾ ਟਾਈਮ ਹੈ, ਤਾਂ ਅਠਾਰਾਂ ਨੂੰ ਮਿਲਦੇ ਆ ਸਵਾ ਬਾਰਾਂ, ਠੀਕ ਹੈ। ਅਠਾਰਾਂ ਦਸੰਬਰ ਸਵਾ ਬਾਰਾਂ ਦੀ ਟਾਈਮਿੰਗ ਹੈ। ਕੰਪਲੀਟ ਮੈਥ ਜਿਹੜਾ ਅਠਾਰਾਂ ਦਸੰਬਰ ਤੋਂ ਲੈ ਕੇ ਅੱਗੇ ਆਉਣ ਵਾਲੇ ਲਗਭਗ ਸੌ ਦਿਨਾਂ ਦੀ ਸੌ ਕਲਾਸਾਂ ਨੂੰ ਅਟੈਂਪਟ ਕਰੇਗਾ, ਪੰਜਾਬ ਦਾ ਕੋਈ ਪੇਪਰ ਹੋਵੇ। ਦੇਖੋ, ਇੰਨੀ ਚਿਰ ਨੂੰ ਨਾ ਤਾਂ ਐਕਸਾਈਜ਼ ਇੰਸਪੈਕਟਰ ਨੇ ਆਣਾ, ਠੀਕ ਹੈ, ਨਾ ਤੁਹਾਡੇ ਪੰਜਾਬ ਪੁਲਿਸ ਨੇ ਆਣਾ, ਤੇ ਹੋਰ ਜਿਹੜੇ ਆਣੇ ਆ ਪੇਪਰ ਉਹ ਵੀ ਨਹੀਂ ਆਣੇ। ਜੇ ਤੁਸੀਂ ਇਹ ਸੌ ਦਿਨ ਲਗਾਤਾਰ ਲਗਾਓਗੇ ਇਹਨਾਂ ਕਲਾਸਾਂ ਨੂੰ, ਇਹ ਮੇਰੀ ਗਰੰਟੀ ਹੈ, ਤੁਹਾਡਾ ਪੰਜਾਬ ਦੇ ਕਿਸੇ ਵੀ ਪੇਪਰ 'ਚ ਮੈਥ ਦਾ ਕੋਈ ਵੀ ਨੰਬਰ ਕਟੇਗਾ ਹੀ ਨਹੀਂ, ਠੀਕ ਹੈ। ਬਸ ਰਿਵੀਜ਼ਨ ਕਰਨੀ ਹੈ, ਪ੍ਰੈਕਟਿਸ ਕਰਨੀ ਹੈ। ਇਹ ਨਹੀਂ ਕਿ ਕਲਾਸ ਲਾ ਕੇ ਉਸ ਤੋਂ ਬਾਅਦ ਨੋਟਸ ਚੱਕ ਕੇ ਪਰਾਂ ਮਾਰੇ ਵੀ ਦੇਖਣਾ ਹੀ ਨਹੀਂ, ਫਿਰ ਅਗਲੇ ਦਿਨ ਫਿਰ ਚੱਕ ਕੇ ਨੋਟਸ ਬਣਾ ਲਏ। ਰਿਵੀਜ਼ਨ ਕਰਨੀ ਹੈ, ਠੀਕ ਹੈ, ਬਸ ਹੋਰ ਕੁਝ ਨਹੀਂ ਹੈ, ਠੀਕ ਹੈ। ਤਾਂ ਇਸ ਬੈਚ ਨੂੰ ਆਪਾਂ ਸਟਾਰਟ ਕਰਾਂਗੇ ਬਈ ਅਠਾਰਾਂ ਨੂੰ ਸਵਾ ਬਾਰਾਂ ਵਜੇ ਮਿਲਦੇ ਹਾਂ, ਠੀਕ ਹੈ। ਤੇ ਹੋਰ ਇਹਦੇ ਬਾਰੇ ਜਿਹੜੀ ਜਿਹੜੀ ਡਿਟੇਲ ਹੈ ਤੁਹਾਨੂੰ deep sir ਬਹੁਤ ਵਧੀਆ ਤਰੀਕੇ ਨਾਲ ਦੱਸ ਦੇਣਗੇ। ਤੇ ਰਹੀ ਗੱਲ ਪੇਡ ਅਤੇ ਉਹਦੇ 'ਚ ਜਿਹੜਾ ਹੈ ਫਰਕ ਦੀ, ਤਾਂ ਦੇਖੋ ਸਾਡਾ ਪੇਡ ਬੈਚ ਹੁੰਦਾ ਬਾਈ, ਜਿਨ੍ਹਾਂ ਬੱਚਿਆਂ ਨੂੰ ਨਹੀਂ ਪਤਾ, ਪੰਜਾਬ ਸਿਲੈਕਸ਼ਨ ਬੈਚ ਹੈ ਸਾਡਾ, ਠੀਕ ਹੈ। ਆਪਾਂ ਹਰ ਪੇਪਰ ਵਾਸਤੇ ਅਲੱਗ-ਅਲੱਗ ਬੈਚ ਨਹੀਂ ਚਲਾਉਂਦੇ। ਕਈ ਵਾਰ ਸਾਡੀ ਬਹੁਤ ਮਜਬੂਰੀ ਹੋ ਜਾਂਦੀ ਹੈ, ਜਿਵੇਂ ਕਾਂਸਟੇਬਲ ਵਰਗਾ ਪੇਪਰ ਆ ਜਾਂਦਾ ਹੈ ਨਾ, ਬੱਚੇ ਕਹਿੰਦੇ ਕਿ ਨਹੀਂ ਇਹ ਤਾਂ ਬਹੁਤ ਜ਼ਿਆਦਾ ਡਿਟੇਲ ਹੈ, ਇਹਦੇ 'ਚ ਬਹੁਤ ਜ਼ਿਆਦਾ ਡਿਟੇਲ ਹੈ, ਸਿਰਫ ਕਾਂਸਟੇਬਲ ਦਾ ਬੈਚ ਬਣਾਓ, ਤਾਂ ਬਣਾ ਦਿੰਦੇ ਆ। ਅਦਰਵਾਈਜ਼ ਆਪਾਂ ਹਰ ਪੇਪਰ ਵਾਸਤੇ ਅਲੱਗ ਬੈਚ ਨਹੀਂ ਬਣਾਉਂਦੇ। ਆਪਣਾ ਇੱਕੋ ਟਾਰਗੇਟ ਰਹਿੰਦਾ ਹੈ ਕਿ ਬੱਚੇ ਨੂੰ ਸਿਲੇਬਸ ਕਵਰ ਕਰਾਓ, ਉਹਨੂੰ ਸਾਰੀ ਜੀਕੇ ਇੱਕ ਵਾਰ ਕਰਾਓ, ਸਾਰਾ ਮੈਥ ਇੱਕ ਵਾਰ ਕਰਾਓ, ਸਾਰੀ ਰੀਜਨਿੰਗ ਕਰਾਓ, ਸਾਰੀ ਇੰਗਲਿਸ਼ ਕਰਾਓ, ਪੰਜਾਬੀ ਕਰਾਓ, ਕੰਪਿਊਟਰ ਕਰਾਓ, ਤਾਂ ਕਿ ਉਹ ਹਰ ਪੇਪਰ ਵਾਸਤੇ ਐਲੀਜੀਬਲ ਹੋਵੇ। ਹੁਣ ਜੇ ਉਹਨੇ ਗ੍ਰੈਜੂਏਸ਼ਨ ਕਰੀ ਹੈ, ਇਹ ਤਾਂ ਹੈ ਨਹੀਂ ਕਿ ਇਕੱਲਾ ਸਬ ਇੰਸਪੈਕਟਰ ਭਰੇਗਾ, ਉਹਨੇ ਐਕਸਾਈਜ਼ ਇੰਸਪੈਕਟਰ ਨਹੀਂ ਭਰਨਾ ਜਾਂ ਪਟਵਾਰੀ ਨਹੀਂ ਭਰਨਾ। ਬਈ ਜੋ ਜਿਹੜਾ ਗ੍ਰੈਜੂਏਸ਼ਨ ਬੇਸ ਤੇ ਪੇਪਰ ਆ ਰਿਹਾ ਉਹਨੇ ਸਾਰੇ ਭਰਨੇ ਆ, ਠੀਕ ਹੈ। ਤਾਂ ਹਰ ਪੇਪਰ ਵਾਸਤੇ ਅਲੱਗ-ਅਲੱਗ ਬੈਚ ਥੋੜੀ ਖਰੀਦੇਗਾ, ਇਹ ਤਾਂ ਅਕੈਡਮੀ ਦੇ ਧੰਦੇ ਹੈ, ਠੀਕ ਹੈ। ਮੇਨ ਗੱਲ ਕੀ ਹੈ, ਆਪਾਂ ਸਾਰੇ ਸਿਲੇਬਸ ਦਾ ਇੱਕ ਬੈਚ ਬਣਾਉਂਦੇ ਆ, ਸਾਡਾ ਬੈਚ ਹੈ ਪੰਜਾਬ ਸਿਲੈਕਸ਼ਨ, ਠੀਕ ਹੈ। ਹਾਂ, ਕਈਆਂ ਨੂੰ ਹੁੰਦਾ ਕਿ ਮੈਂ ਸਿਰਫ ਜੀਕੇ ਕਰਨੀ ਹੈ ਤਾਂ ਜੀਕੇ ਦਾ ਅਲੱਗ ਮਿਲ ਜਾਂਦਾ ਹੈ, ਕਈਆਂ ਨੂੰ ਹੁੰਦਾ ਮੈਥ ਅਲੱਗ ਕਰਨਾ ਤਾਂ ਮੈਥ ਦਾ ਅਲੱਗ ਮਿਲ ਜਾਂਦਾ, ਇੰਗਲਿਸ਼ ਦਾ ਅਲੱਗ ਹੈ। ਅਲੱਗ-ਅਲੱਗ ਹੈਗੇ ਆ, ਪਰ ਪੇਪਰ ਵਾਈਜ਼ ਨਹੀਂ, ਉਹ ਸਬਜੈਕਟ ਵਾਈਜ਼ ਹੁੰਦੇ ਆ, ਠੀਕ ਹੈ। ਓਵਰਆਲ ਸਾਡਾ ਇੱਕੋ ਬੈਚ ਹੈ, ਕੋਈ ਵੀ ਪੇਪਰ ਹੋਵੇ, ਠੀਕ ਹੈ। ਇੱਕ ਸਾਲ ਦੀ ਇਹਦੀ ਵੈਲਿਡਿਟੀ ਹੁੰਦੀ ਹੈ ਤੇ ਪੰਤਾਲੀ ਸੌ ਇਹਦੀ ਫੀਸ ਹੈ, ਪਰ ਇਹਦੇ ਤੇ ਜਿਹੜਾ ਹੈ ਤੀਹ ਪਰਸੈਂਟ ਦਾ ਡਿਸਕਾਊਂਟ ਚੱਲ ਰਿਹਾ ਸੀਗਾ, ਜਿਹਦਾ ਕਾਫੀ ਸਾਰੇ ਸਟੂਡੈਂਟਸ ਨੇ ਲਾਭ ਲਿਆ ਤੇ ਇਹਦੇ ਨਾਲ ਜੁੜੇ ਆ। ਹੁਣ ਜਿਹੜੇ ਨਵੇਂ ਬੱਚੇ ਜੁੜੇ ਆ ਉਹਨਾਂ ਨੂੰ ਇਹ ਟੈਨਸ਼ਨ ਹੋ ਜਾਏਗੀ ਕਿ ਬਾਈ ਫਿਰ, ਜਾਂ ਕਈ ਬੱਚੇ ਮੈਥ ਮੈਜਿਕ ਬੈਚ ਨਾਲ ਜੁੜੇ ਆ ਜਿਹੜਾ ਸੋਲਾਂ ਸੌ ਸਤਾਰਾਂ ਸੌ ਦਾ ਆਉਂਦਾ ਹੈ, ਕੰਪਲੀਟ ਮੈਥ ਰੀਜਨਿੰਗ ਉਹਦੇ ਚ ਹੁੰਦੀ ਹੈ, ਲਾਈਵ ਪਲੱਸ ਰਿਕਾਰਡਡ, ਠੀਕ ਹੈ। ਉਹ ਸਤਾਰਾਂ ਸੌ ਅਪਰੋਕਸ ਦਾ ਬੈਚ ਹੁੰਦਾ ਹੈ ਸਾਡਾ, ਠੀਕ ਹੈ। ਤਾਂ ਉਹਨਾਂ ਨੂੰ ਇਹ ਟੈਨਸ਼ਨ ਹੋ ਜਾਏਗੀ ਕਿ ਸਰ ਆਪਾਂ ਨੇ ਤਾਂ ਪੇਡ ਲੈ ਲਿਆ, ਹੁਣ ਤੁਸੀਂ ਕਹਿ ਰਹੇ ਹੋ ਕਿ ਆਪਾਂ ਸਾਰਾ ਫ੍ਰੀ ਕਰਾਵਾਂਗੇ। ਤਾਂ ਮੇਰੀ ਗੱਲ ਸੁਣੋ, ਪੁਰਾਣਿਆਂ ਨੂੰ ਆਲਰੇਡੀ ਪਤਾ ਹੈ ਕਿ ਇੱਕ ਇੱਕ ਚੈਪਟਰ ਦੇ ਵਿੱਚ ਮੈਥ ਮੈਜਿਕ ਬੈਚ ਦੇ ਵਿੱਚ ਨਾ ਇੱਕ ਇੱਕ ਚੈਪਟਰ ਦੇ ਵਿੱਚ ਨਾ ਤਿੰਨ ਤਿੰਨ ਸੌ ਕੁਐਸਚਨ ਕਰਾਏ ਹੋਏ ਆ, ਕੁਝ ਵੀ ਨਹੀਂ ਛੱਡਿਆ, ਕੋਈ ਬੁੱਕ ਨਹੀਂ ਛੱਡੀ ਹੋਈ, ਕੁਝ ਵੀ ਨਹੀਂ ਹੈ, ਅਲੱਗ ਬੁੱਕ ਲੈਣੀ ਹੀ ਨਹੀਂ ਪ੍ਰੈਕਟਿਸ ਵਾਸਤੇ। ਜੇ ਇੱਕ ਚੈਪਟਰ ਦੇ ਤੁਸੀਂ ਤਿੰਨ ਸੌ ਕੁਐਸਚਨ ਕਰ ਰਹੇ ਹੋ, ਇੰਨੇ ਤਾਂ ਤੁਹਾਨੂੰ ਬੁੱਕ 'ਚ ਵੀ ਨਹੀਂ ਮਿਲਦੇ ਕਈ ਵਾਰ, ਤਾਂ ਉਹੀ ਕਰਨੇ ਹੁੰਦੇ, ਠੀਕ ਹੈ। ਜਿਹੜਾ ਕਿ YouTube ਤੇ ਪੋਸੀਬਲ ਨਹੀਂ ਹੁੰਦਾ ਸਾਰਾ, ਕਿਉਂਕਿ ਉਹਨੂੰ ਤਾਂ ਫਿਰ ਬਹੁਤ ਜ਼ਿਆਦਾ ਮਤਲਬ ਲੈਂਥੀ ਹੋ ਜਾਏਗਾ, ਫਿਰ ਉਹ ਕ੍ਰੈਸ਼ ਕੋਰਸ ਥੋੜੀ ਰਹੇਗਾ, ਉਹ ਤਾਂ ਫਾਊਂਡੇਸ਼ਨ ਹੋ ਜਾਏਗਾ, ਠੀਕ ਹੈ। ਪਰ ਇਹ ਕ੍ਰੈਸ਼ ਕੋਰਸ ਜਿਹੜੇ ਬੱਚੇ ਬਿਲਕੁਲ ਬੇਸਿਕ ਤੋਂ ਪੜ੍ਹਨਾ ਚਾਹੁੰਦੇ ਆ ਨਾ, ਉਹ ਕ੍ਰੈਸ਼ ਕੋਰਸ ਨਾਲ ਹੀ ਜੁੜੋ ਇਸ ਨਾਲ, ਕਿਉਂਕਿ ਇਹ ਸਪੈਸ਼ਲ ਇਸ ਤਰ੍ਹਾਂ ਡਿਜ਼ਾਈਨ ਕਰ ਰਹੇ ਆ ਕਿ ਜਿਹੜਾ ਪਹਿਲੀ ਵਾਰ ਬੱਚਾ ਮੈਥ ਪੜ੍ਹ ਰਿਹਾ ਨਾ, ਉਹਨੂੰ ਵੀ ਕੋਈ ਸਮੱਸਿਆ ਨਹੀਂ ਆਏ, ਠੀਕ ਹੈ। ਕਿਉਂਕਿ ਕ੍ਰੈਸ਼ ਕੋਰਸ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਆ, ਕਿਉਂਕਿ ਅਕੈਡਮੀ ਵਾਲੇ ਸੋਚਦੇ ਆ ਕਿ ਕ੍ਰੈਸ਼ ਕੋਰਸ ਨੂੰ ਵੇਚ ਕੇ ਉੱਪਰ ਉੱਪਰੋਂ ਕਰਾ ਕੇ ਆਪਣਾ ਪੈਸੇ ਕਮਾ ਸਕਦੇ ਆ, ਪਰ ਆਪਾਂ ਕਿਉਂਕਿ ਵੀਡੀਓ ਦੇ ਉੱਤੇ ਸਭ ਤੋਂ ਪਹਿਲੀ ਗੱਲ ਆ ਜਿਹੜਾ ਥੰਬਨੇਲ ਸੀਗਾ, ਇੰਨੀ ਵੱਡੀ ਗੱਲ ਲਿਖੀ ਹੋਈ ਹੈ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ ਜਿਹੜੀ ਆਪਾਂ ਨੇ ਲਿਖਤੀ ਹਨਾ ਕਿ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ। ਕਿਉਂਕਿ ਕ੍ਰੈਸ਼ ਕੋਰਸ ਦੇ ਵਿੱਚ ਆਪਾਂ ਤੁਹਾਨੂੰ ਬੇਸਿਕ ਤੋਂ ਕਰਾਵਾਂਗੇ, ਕਿੱਥੋਂ ਸਟਾਰਟ ਕਰਾਵਾਂਗੇ? ਬੇਸਿਕ ਤੋਂ, ਤੇ ਹਾਇਰ ਲੈਵਲ ਤੱਕ ਹਰ ਇੱਕ ਟਾਈਪ ਨੂੰ ਕਵਰ ਕਰਾਂਗੇ। ਕੁਐਸਚਨ ਦਾ ਨੰਬਰ ਬੇਸ਼ੱਕ ਘੱਟ ਹੋ ਸਕਦਾ ਹੈ, ਪਰ ਟਾਈਪ ਸਾਰੀ ਕਵਰ ਹੋਏਗੀ, ਸਮਝਾਈ ਹਰ ਇੱਕ ਚੀਜ਼ ਜਾਏਗੀ ਬਿਲਕੁਲ ਬੇਸਿਕ ਤੋਂ।
ਤੇ ਫਾਊਂਡੇਸ਼ਨ ਤੇ ਬੇਸਿਕ ਫਾਊਂਡੇਸ਼ਨ ਤੇ ਕ੍ਰੈਸ਼ ਕੋਰਸ 'ਚ ਬਸ ਆਹੀ ਫਰਕ ਹੈ, ਉੱਥੇ ਕੁਐਸਚਨ ਬਹੁਤ ਜ਼ਿਆਦਾ ਹੈ, ਬਹੁਤ ਹੀ ਜ਼ਿਆਦਾ ਹੈ, ਠੀਕ ਹੈ। ਤੇ ਨਾਲੇ ਤੁਹਾਨੂੰ ਟੈਸਟ ਸੀਰੀਜ਼ ਵਗੈਰਾ ਇਹਨਾਂ ਸਾਰੀ ਚੀਜ਼ਾਂ ਦੇ ਉੱਤੇ ਮਤਲਬ ਥੋੜਾ ਇੱਕ ਐਕਸਟਰਾ ਐਜ ਹੋ ਜਾਂਦਾ ਹੈ, ਕਿਉਂਕਿ ਬੱਚੇ ਨੇ ਪੇਡ ਕਰਿਆ ਹੈ। ਅਦਰਵਾਈਜ਼ ਜੇ ਤੁਸੀਂ ਬਿਲਕੁਲ ਬੇਸਿਕ ਤੋਂ ਵੀ ਕਰਨਾ ਹੈ ਨਾ, ਤਾਂ ਵੀ ਕੋਈ ਇਸ਼ੂ ਨਹੀਂ ਹੈ ਕ੍ਰੈਸ਼ ਕੋਰਸ ਦੇ ਵਿੱਚ, ਠੀਕ ਹੈ। ਕ੍ਰੈਸ਼ ਕੋਰਸ ਵਰਡ ਬਦਨਾਮ ਹੋ ਗਿਆ, ਪਰ ਜੋ ਆਪਾਂ ਕਰਾਵਾਂਗੇ ਉਹ ਜਿਹੜਾ ਗਲਤ ਰਸਤਾ ਚੱਲ ਰਿਹਾ ਨਾ, ਉਸ ਰਸਤੇ ਨੂੰ ਸਹੀ ਕਰਨ ਦੀ ਕੋਸ਼ਿਸ਼ ਆਪਾਂ ਕਰਾਂਗੇ ਕਿ ਕ੍ਰੈਸ਼ ਕੋਰਸ ਇੱਦਾਂ ਕਰਾਈਦਾ ਹੁੰਦਾ ਹੈ ਬੱਚੇ ਨੂੰ, ਠੀਕ ਹੈ। ਓਕੇ, ਗੱਲ ਸਮਝੇ ਆ? ਤਾਂ ਇਸ ਕਰਕੇ ਇੱਥੇ ਲਿਖਿਆ ਹੈ ਕਿ ਕਿਸੇ ਅਕੈਡਮੀ ਨੇ, ਕਿਉਂਕਿ ਕਿਸੇ ਅਕੈਡਮੀ ਨੇ ਤੁਹਾਨੂੰ, ਪਹਿਲੀ ਗੱਲ ਤਾਂ ਹੈ ਕਿ ਕ੍ਰੈਸ਼ ਕੋਰਸ ਵੇਚ ਹੀ ਰਹੇ ਹੈ, ਜੇ ਕਿਸੇ ਨੇ ਤੁਹਾਨੂੰ ਕ੍ਰੈਸ਼ ਕੋਰਸ ਕਰਾਇਆ ਵੀ ਹੈ ਨਾ, ਤਾਂ ਇਹ ਮੇਰੀ ਗਰੰਟੀ ਹੈ ਕਿਸੇ ਨੇ ਬਿਲਕੁਲ ਬੇਸਿਕ ਤੋਂ ਲੈ ਕੇ ਹਾਈ ਤੱਕ ਨਹੀਂ ਕਰਾਇਆ, ਤੇ ਉਹ ਵੀ ਇੰਨੇ ਚੈਪਟਰਾਂ ਵਾਲਾ, ਬਾਈ ਚੈਪਟਰ ਮੈਥ ਦੇ ਸਾਰੇ ਤੁਹਾਨੂੰ ਕਰਾ ਰਹੇ ਹੈ ਪੰਜਾਬ। ਓਕੇ, ਪੰਜਾਬ 'ਚ ਤਾਂ ਕਿਸੇ ਨੇ ਨਹੀਂ ਕਰਾਇਆ, ਟੈਨਸ਼ਨ ਫਰੀ ਰਹੋ। ਤਾਂ ਬਿਲਕੁਲ ਜਿਨ੍ਹਾਂ ਨੂੰ ਮੈਥ ਪੜ੍ਹਨਾ ਹੈ, ਅਠਾਰਾਂ ਨੂੰ ਸਵਾ ਬਾਰਾਂ, ਡਾਇਲੋਗ ਬਣ ਗਿਆ ਨਾ, ਅਠਾਰਾਂ ਨੂੰ ਮਿਲਦੇ ਆ ਸਵਾ ਬਾਰਾਂ। ਓਕੇ ਬਾਈ, thank you.